ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਸਾਧ ਸੰਗਤ ਜੀ, ਆਪ ਸਭ ਸੰਗਤਾਂ ਲਈ ਬਹੁਤ ਹੀ ਚੰਗੀ ਜਾਣਕਾਰੀ ਹੈ, ਇਸ ਲਈ ਇਸ ਨੂੰ ਪੂਰਾ ਧਿਆਨ ਨਾਲ ਸੁਣਨਾ, ਇਹ ਸਾਡੇ ਬਹੁਤ ਹੀ ਕੰਮ ਆਉਣ ਵਾਲੀ ਹੈ। ਬੇਨਤੀ ਹੈ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਇਸ ਨੂੰ ਲਾਈਕ ਅਤੇ ਕਮੈਂਟ ਜ਼ਰੂਰ ਹੀ ਕਰਨਾ। ਸੰਗਤ ਜੀ, ਕਹਿੰਦੇ ਹਨ ਕਿ ਇੱਕ ਪਿੰਡ ਵਿੱਚ ਇੱਕ ਬਜ਼ੁਰਗ ਮਾਈ ਰਹਿੰਦੀ ਸੀ, ਜਿਸ ਦੇ ਘਰ ਬਹੁਤ ਹੀ ਗਰੀਬੀ ਸੀ, ਅੰਤਾਂ ਦੀ ਗਰੀਬੀ, ਤੇ ਉਸ ਦੇ ਦੋ ਬੱਚੇ ਸਨ ਜੋ ਕਿ ਜਵਾਨ ਹੋ ਗਏ ਸਨ, ਇੱਕ ਪੁੱਤਰ ਤੇ ਇੱਕ ਧੀ, ਜੋ ਕਿ ਵਿਆਹੁਣ ਵਾਲੇ ਸਨ, ਜਿਸ ਕਰਕੇ ਮਾਈ ਨੂੰ ਹਰ ਵੇਲੇ ਚਿੰਤਾ ਫਿਕਰ ਰਹਿੰਦਾ ਸੀ, ਕਿਉਂਕਿ ਜਦੋਂ ਬੱਚੇ ਜਵਾਨ ਹੋ ਜਾਣ, ਉਹਨਾਂ ਦਾ ਕੰਮਕਾਰ ਨਾ ਚੱਲੇ, ਉਹ ਆਪਣੇ ਜੀਵਨ ਵਿੱਚ ਅੱਗੇ ਨਾ ਵਧ ਰਹੇ ਹੋਣ, ਤਾਂ ਮਾਪਿਆਂ ਨੂੰ ਚਿੰਤਾ ਹੁੰਦੀ ਹੈ। ਅੰਦਰੋਂ ਅੰਦਰੀ ਇਹ ਚਿੰਤਾ ਉਹਨਾਂ ਨੂੰ ਖਾਈ ਜਾਂਦੀ ਹੈ ਕਿ ਕਿਸੇ ਤਰ੍ਹਾਂ ਸਾਡੇ ਬੱਚੇ ਸੈੱਟ ਹੋ ਜਾਣ। ਇਸੇ ਤਰ੍ਹਾਂ ਹੀ ਇਹ ਚਿੰਤਾ, ਇਹ ਪਰੇਸ਼ਾਨੀ ਮਾਈ ਨੂੰ ਵੀ ਰਹਿੰਦੀ ਸੀ। ਇੱਕ ਦਿਨ ਮਾਈ ਨੂੰ ਕਿਤੋਂ ਪਤਾ ਲੱਗਾ ਕਿ ਉਹਨਾਂ ਦੇ ਪਿੰਡ ਦੇ ਲਾਗੇ ਇੱਕ ਸੰਤ ਮਹਾਂਪੁਰਖ ਆਏ ਹਨ, ਜੋ ਕਿ ਬਹੁਤ ਹੀ ਕਰਨੀ ਵਾਲੇ ਹਨ। ਉਹ ਸੰਤਾਂ ਦੀ ਪ੍ਰਸਿੱਧੀ ਦੂਰ ਦੂਰ ਤੱਕ ਸੀ ਕਿ ਉਹ ਬਹੁਤ ਹੀ ਕਰਨੀ ਵਾਲੇ ਹਨ, ਜੋ ਵੀ ਬਚਨ ਕਰਦੇ ਹਨ ਉਹ ਪੂਰੇ ਹੁੰਦੇ ਹਨ। ਇਸ ਲਈ ਮਾਈ ਆਪਦੇ ਪੁੱਤਰ ਨੂੰ ਲੈ ਕੇ ਸੰਤ ਜੀ ਦੇ ਕੋਲ ਦਰਸ਼ਨਾਂ ਲਈ ਗਈ। ਜਾ ਕੇ ਦਰਸ਼ਨ ਕੀਤੇ। ਸੰਤ ਜੀ ਨੇ ਉਸ ਬੱਚੇ ਦੇ ਮੱਥੇ ਦੇ ਲੇਖ ਉਦੋਂ ਹੀ ਪੜ੍ਹ ਲਏ ਤੇ ਉਹ ਸਭ ਕੁਝ ਜਾਣ ਗਏ। ਮਾਈ ਨੇ ਸੰਤ ਜੀ ਨੂੰ ਕਿਹਾ ਕਿ ਸੰਤ ਜੀ, ਮੇਰੇ ਘਰ ਅੰਤਾਂ ਦੀ ਗਰੀਬੀ ਹੈ, ਸਾਡੇ ਲਈ ਅਰਦਾਸ ਬੇਨਤੀ ਕਰੋ ਕਿ ਅਸੀਂ ਵੀ ਅੱਗੇ ਵਧ ਸਕੀਏ, ਸਾਡਾ ਵੀ ਕੰਮਕਾਰ ਚੱਲ ਜਾਵੇ, ਮੇਰੇ ਬੱਚੇ ਜਿਹੜੇ ਹਨ ਇਹ ਵੀ ਸੈੱਟ ਹੋ ਜਾਣ। ਸੰਤ ਜੀ ਨੇ ਮਾਈ ਦੀ ਗੱਲ ਸੁਣੀ ਤੇ ਆਪਦੇ ਕੋਲੋਂ 50 ਰੁਪਏ ਦਾ ਇੱਕ ਨੋਟ ਕੱਢਿਆ ਅਤੇ ਉਸ ਲੜਕੇ ਦੇ ਹੱਥ 'ਤੇ ਰੱਖ ਦਿੱਤਾ ਤੇ ਕਹਿਣ ਲੱਗੇ ਕਿ ਕਾਕਾ, ਕਿਰਤ ਕਰ ਤੇ ਪਰਮਾਤਮਾ ਤੇਰੀ ਕਿਰਤ ਵਿੱਚ ਬਰਕਤ ਪਾਉਣਗੇ, ਭਾਗ ਲਾ ਦੇਣਗੇ। ਤੇ ਉਸ ਬੱਚੇ ਨੂੰ ਉਹ 50 ਰੁਪਏ ਦਾ ਨੋਟ ਦੇ ਦਿੱਤਾ। 50 ਦਾ ਨੋਟ ਦੇਖ ਕੇ ਉਹ ਮਾਈ ਨੇ ਸੰਤ ਜੀ ਨੂੰ ਕਿਹਾ ਕਿ ਨਾ ਨਾ ਮਹਾਂਪੁਰਖੋ, ਤੁਹਾਡੇ ਤੋਂ ਅਸੀਂ ਪੈਸੇ ਲੈਣ ਥੋੜ੍ਹੀ ਆਏ ਹਾਂ, ਤੁਸੀਂ ਇਹ ਪੈਸੇ ਆਪਦੇ ਕੋਲ ਰੱਖੋ ਤੇ ਸਾਡੇ ਲਈ ਬਸ ਅਰਦਾਸ ਬੇਨਤੀ ਕਰੋ, ਕੋਈ ਬਚਨ ਕਰੋ ਕਿ ਸਾਡੀ ਗਰੀਬੀ ਕੱਟੀ ਜਾਵੇ, ਸਾਡੇ ਦਿਨ ਚੰਗੇ ਆ ਜਾਣ।
ਪਰ ਸੰਤ ਜੀ ਨੇ ਫਿਰ ਉਸ ਲੜਕੇ ਨੂੰ ਕਿਹਾ ਕਿ ਇਹ 50 ਰੁਪਏ ਆਪਦੇ ਕੋਲ ਰੱਖ। ਪਰ ਮਾਈ ਜਿਵੇਂ ਅੰਦਰੋਂ ਅੰਦਰੀ ਗੁੱਸੇ ਵਿੱਚ ਸੀ ਅਤੇ ਉਸ ਨੇ ਇਹ 50 ਰੁਪਏ ਆਪਦੇ ਬੱਚੇ ਦੇ ਤਲੀ ਤੋਂ ਚੁੱਕ ਕੇ ਵਾਪਸ ਮਹਾਂਪੁਰਖਾਂ ਨੂੰ ਦੇ ਦਿੱਤੇ। ਉਹ ਸੋਚ ਰਹੀ ਸੀ ਕਿ ਅਸੀਂ ਇਹ 50 ਰੁਪਏ ਲੈ ਕੇ ਕਿਹੜਾ ਸ਼ਾਹੂਕਾਰ ਬਣ ਜਾਣਾ ਹੈ, ਇਸ ਲਈ ਉਹ 50 ਰੁਪਏ ਨੂੰ ਆਪਦੇ ਬੱਚੇ ਤੋਂ ਲੈ ਕੇ ਵਾਪਸ ਮਹਾਂਪੁਰਖਾਂ ਨੂੰ ਦੇ ਦਿੰਦੀ ਹੈ ਤੇ ਆਪ ਬੱਚੇ ਨੂੰ ਕਹਿੰਦੀ ਹੈ ਕਿ ਚੱਲ ਪੁੱਤਰ, ਹੁਣ ਆਪਾਂ ਘਰ ਚੱਲੀਏ। ਜਦੋਂ ਉਹ ਘਰ ਵੱਲ ਤੁਰਨ ਲੱਗਦੇ ਹਨ ਤਾਂ ਸੰਤ ਜੀ ਇੱਕ ਵਾਰ ਫੇਰ ਉਹਨਾਂ ਨੂੰ ਕਹਿੰਦੇ ਹਨ ਕਿ ਪੁੱਤਰ, ਪ੍ਰਸ਼ਾਦਾ ਪਾਣੀ ਛਕ ਕੇ ਜਾਇਓ। ਜਦੋਂ ਉਹ ਬਾਹਰ ਆਉਂਦੇ ਹਨ, ਪ੍ਰਸ਼ਾਦਾ ਪਾਣੀ ਛਕਣ ਲੱਗਦੇ ਹਨ, ਤਾਂ ਸੰਤ ਜੀ ਅੰਦਰੋਂ ਇੱਕ ਸਿੱਖ ਨੂੰ ਘੱਲਦੇ ਹਨ ਕਿ ਜੋ ਬਾਹਰ ਮਾਈ ਅਤੇ ਉਸ ਦਾ ਪੁੱਤਰ ਦੋਨੋਂ ਪ੍ਰਸ਼ਾਦਾ ਛਕ ਰਹੇ ਹਨ, ਉਹਨਾਂ ਦੇ ਵਿੱਚੋਂ ਉਸ ਲੜਕੇ ਨੂੰ ਬੁਲਾ ਕੇ ਲਿਆਂਦਾ ਜਾਵੇ। ਉਸ ਇਕੱਲੇ ਲੜਕੇ ਨੂੰ ਹੀ ਜਦੋਂ ਉਹ ਸਿੱਖ ਬੁਲਾ ਕੇ ਲਿਆਉਂਦਾ ਹੈ ਕਿ ਸੰਤ ਜੀ ਨੇ ਤੈਨੂੰ ਬੁਲਾਇਆ ਹੈ, ਉਹ ਬੱਚਾ ਅੰਦਰ ਆਉਂਦਾ ਹੈ। ਸੰਤ ਜੀ ਉਸ ਨੂੰ ਫਿਰ 50 ਰੁਪਏ ਦਿੰਦੇ ਹਨ ਅਤੇ ਫਿਰ ਉਸ ਦੇ ਸਿਰ 'ਤੇ ਹੱਥ ਰੱਖ ਕੇ ਕਹਿੰਦੇ ਹਨ ਕਿ ਪੁੱਤਰ, ਪਰਮਾਤਮਾ ਤੇਰੀ ਕਿਰਤ ਨੂੰ ਭਾਗ ਲਾਉਣਗੇ, ਤੂੰ ਬਸ ਕਿਰਤ ਕਰਿਆ ਕਰ ਤੇ ਇਹ 50 ਰੁਪਏ ਆਪਦੇ ਕੋਲ ਸਾਂਭ ਕੇ ਰੱਖੀਂ। ਉਹ ਲੜਕਾ ਪੈਸੇ ਲੈ ਕੇ, ਉਹ 50 ਰੁਪਏ ਲੈ ਕੇ ਫਿਰ ਬਾਹਰ ਆਉਂਦਾ ਹੈ। ਮਾਂ ਨੇ ਪ੍ਰਸ਼ਾਦਾ ਛਕ ਲਿਆ ਹੁੰਦਾ ਹੈ। ਘਰ ਨੂੰ ਤੁਰਨ ਲੱਗਦੇ ਹਨ, ਬਾਹਰ ਸੜਕ 'ਤੇ ਚਲੇ ਜਾਂਦੇ ਹਨ ਤੇ ਮਾਂ ਪੁੱਛਦੀ ਹੈ ਕਿ ਪੁੱਤਰ, ਸੰਤ ਜੀ ਨੇ ਤੈਨੂੰ ਸੱਦਿਆ ਸੀ, ਭਲਾ ਕੋਈ ਬਚਨ ਕੀਤੇ ਹਨ, ਉਹਨਾਂ ਨੇ ਤੈਨੂੰ ਕੀ ਕਿਹਾ? ਤਾਂ ਉਹ ਬੱਚਾ ਫਿਰ ਆਪਦੀ ਮਾਂ ਨੂੰ ਉਹ ਲੜਕਾ ਦੱਸਦਾ ਹੈ ਕਿ ਮਾਤਾ, ਸੰਤ ਜੀ ਨੇ 50 ਰੁਪਏ, ਉਹੀ 50 ਰੁਪਏ ਮੈਨੂੰ ਫਿਰ ਦੇ ਦਿੱਤੇ ਹਨ। ਮਾਤਾ ਉੱਥੇ ਹੀ ਰੁਕ ਗਈ ਅਤੇ ਆਪਦੇ ਪੁੱਤਰ ਤੋਂ 50 ਰੁਪਏ ਵਾਪਸ ਲੈ ਲਏ ਤੇ ਕਹਿਣ ਲੱਗੀ ਕਿ ਮੈਂ ਹੁਣੇ ਇਹ ਪੈਸੇ ਸੰਤ ਜੀ ਨੂੰ ਦੇ ਕੇ ਆਉਣੀ ਆ, ਤੂੰ ਬਸ ਸਕੂਟਰ ਮੋੜ ਤੇ ਮੈਂ ਹੁਣੇ ਆਈ। ਉਹ ਪੈਸੇ ਲੈ ਕੇ ਫਿਰ ਸੰਤ ਜੀ ਦੇ ਕੋਲ ਜਾਂਦੀ ਹੈ ਅਤੇ ਸੰਤ ਜੀ ਨੂੰ ਬੜੇ ਹੀ ਹੰਕਾਰ ਦੇ ਨਾਲ ਉਹ ਪੈਸੇ ਵਾਪਸ ਦੇ ਕੇ ਆ ਜਾਂਦੀ ਹੈ। ਜਦੋਂ ਬਾਹਰ ਆਉਂਦੀ ਹੈ, ਬਹੁਤ ਸਾਰੀ ਭੀੜ ਇਕੱਠੀ ਹੋਈ ਹੁੰਦੀ ਹੈ, ਕਿਉਂਕਿ ਮਾਈ ਦਾ ਪੁੱਤਰ ਜਦੋਂ ਸਕੂਟਰ ਮੋੜ ਰਿਹਾ ਸੀ ਤਾਂ ਕੋਈ ਪਿੱਛੋਂ ਵਾਹਨ ਆਉਂਦਾ ਹੈ, ਕੋਈ ਸਾਧਨ ਆਉਂਦਾ ਹੈ ਜੋ ਉਸ ਬੱਚੇ ਨੂੰ ਕੁਚਲ ਕੇ ਚਲਾ ਜਾਂਦਾ ਹੈ ਤੇ ਲੜਕੇ ਦੀ ਮੌਕੇ 'ਤੇ ਹੀ ਮੌਤ ਹੋ ਜਾਂਦੀ ਹੈ। ਮਾਈ ਜਦੋਂ ਇਹ ਸਭ ਦੇਖਦੀ ਹੈ ਤਾਂ ਬਹੁਤ ਰੋਂਦੀ ਕੁਰਲਾਉਂਦੀ ਹੈ, ਜਿਵੇਂ ਇੱਕ ਮਾਂ ਦਾ ਜਹਾਨ ਹੀ ਲੁੱਟਿਆ ਗਿਆ। ਉਧਰੋਂ ਸੰਤ ਜੀ ਵੀ ਇੱਧਰ ਨੂੰ ਹੀ ਆ ਰਹੇ ਹੁੰਦੇ ਹਨ, ਕਿਉਂਕਿ ਉਹਨਾਂ ਨੇ ਤਾਂ ਸਭ ਕੁਝ ਪਹਿਲਾਂ ਹੀ ਜਾਣ ਲਿਆ ਸੀ। ਇੱਧਰੋਂ ਮਾਈ ਭੱਜਦੀ ਹੈ, ਰੋਂਦੀ ਹੈ, ਕੁਰਲਾਉਂਦੀ ਹੈ ਤੇ ਸੰਤ ਜੀ ਨੂੰ ਕਹਿੰਦੀ ਹੈ ਕਿ ਮੈਂ ਤਾਂ ਗਰੀਬੀ ਦੂਰ ਕਰਵਾਉਣ ਆਈ ਸਾਂ, ਮੇਰਾ ਤਾਂ ਜਹਾਨ ਹੀ ਲੁੱਟਿਆ ਗਿਆ, ਮੇਰੇ ਪੁੱਤ ਨੂੰ ਬਚਾ ਲਓ, ਕਿਸੇ ਤਰ੍ਹਾਂ ਮੇਰਾ ਪੁੱਤਰ ਮੈਨੂੰ ਵਾਪਸ ਦੇ ਦਿਓ।
ਤਾਂ ਸੰਤ ਜੀ ਉਸ ਵਕਤ ਉਸ ਮਾਈ ਨੂੰ ਕਹਿੰਦੇ ਹਨ ਕਿ ਮਾਈ, ਅਸੀਂ ਤਾਂ ਬਹੁਤ ਕੋਸ਼ਿਸ਼ ਕੀਤੀ ਸੀ, ਅਸੀਂ ਤਾਂ ਪਹਿਲਾਂ ਹੀ ਤੇਰੇ ਪੁੱਤਰ ਦੇ ਮੱਥੇ ਦੇ ਲੇਖ ਪੜ੍ਹ ਲਏ ਸਨ ਕਿ ਉਸ ਵੇ ਕੋਲ ਕੁਝ ਹੀ ਸਮਾਂ ਬਚਿਆ ਹੈ, ਪਰ ਅਸੀਂ ਬਹੁਤ ਹੀ ਕੋਸ਼ਿਸ਼ ਕੀਤੀ, ਅਸੀਂ ਅਰਦਾਸ ਬੇਨਤੀ ਕੀਤੀ ਤੇ ਉਹ 50 ਦਾ ਨੋਟ ਜੋ ਤੂੰ ਨੋਟ ਸਮਝ ਰਹੀ ਸਾਂ, ਉਹ ਨੋਟ ਨਹੀਂ ਸੀ, ਉਹ ਤਾਂ ਤੇਰੇ ਪੁੱਤਰ ਲਈ ਪਰਮਾਤਮਾ ਪਾਸੋਂ ਮੰਗੇ ਹੋਏ 50 ਸਾਲ ਸਨ। ਮੈਂ ਤਾਂ 50 ਸਾਲ ਉਸ ਦੀ ਝੋਲੀ ਪਾ ਰਿਹਾ ਸਾਂ, ਪਰ ਤੂੰ ਉਹ 50 ਦਾ ਨੋਟ ਵਾਪਸ ਦੇ ਜਾਂਦੀ ਸਾਂ। ਤੇਰੀ ਆਕੜ ਤੇ ਤੇਰੀ ਨਾ ਸਮਝੀ ਨੇ ਤੇਰੇ ਕੋਲੋਂ ਤੇਰਾ ਪੁੱਤਰ ਖੋਹ ਲਿਆ। ਮੈਂ ਤਾਂ ਵਾਰ-ਵਾਰ ਕੋਸ਼ਿਸ਼ ਕੀਤੀ ਸੀ ਕਿ ਤੇਰੇ ਪੁੱਤਰ ਨੂੰ ਨਵੀਂ ਜ਼ਿੰਦਗੀ ਦੇ ਸਕਾਂ। ਮਾਈ ਨੂੰ ਬੜਾ ਪਛਤਾਵਾ ਹੋਇਆ ਕਿ ਮੈਂ ਸੰਤ ਜੀ ਦੇ ਬਚਨ ਕਿਉਂ ਨਹੀਂ ਮੰਨੇ, ਕਿਉਂਕਿ ਸਾਧ ਸੰਗਤ ਜੀ, ਇਹ ਜਿਹੜੀ ਕਥਾ ਕਹਾਣੀਆਂ ਆਪਾਂ ਸੁਣਦੇ ਹਾਂ, ਇਹਨਾਂ ਵਿੱਚੋਂ ਬਹੁਤ ਸੋਹਣੀ ਸਿੱਖਿਆ ਨਿਕਲ ਕੇ ਆਉਂਦੀ ਹੈ ਕਿ ਜਾਂ ਤਾਂ ਅਸੀਂ ਕਿਸੇ ਨੂੰ ਮੰਨੀਏ ਨਾ, ਤੇ ਜੇ ਮੰਨੀਏ ਤਾਂ ਫਿਰ ਵਿਸ਼ਵਾਸ ਰੱਖੀਏ, ਕਿਉਂਕਿ ਜਿਹੜੇ ਕਮਾਈ ਵਾਲੇ ਸੰਤ ਮਹਾਂਪੁਰਖ ਹੁੰਦੇ ਹਨ, ਉਹਨਾਂ ਦੇ ਬਚਨ ਕਮਾਉਣੇ ਬੜੇ ਔਖੇ ਹਨ। ਜੋ ਇਹਨਾਂ ਬਚਨਾਂ ਨੂੰ ਕਮਾ ਲੈਂਦਾ ਏ, ਉਹਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਅਸੀਂ ਆਪਦੇ ਮੁਤਾਬਕ ਪਰਮਾਤਮਾ ਤੋਂ ਮੰਗਦੇ ਹਾਂ, ਸਾਨੂੰ ਜੋ ਚੰਗਾ ਲੱਗਦਾ ਹੈ ਅਸੀਂ ਉਹੀ ਮੰਗੀ ਜਾਂਦੇ ਹਾਂ, ਪਰ ਐਸਾ ਨਹੀਂ। ਹਮੇਸ਼ਾ ਅਰਦਾਸ ਕਰੋ ਕਿ ਵਾਹਿਗੁਰੂ, ਤੁਸੀਂ ਜਾਣੀ ਜਾਣ ਹੋ, ਸਾਡੇ ਲਈ ਤੁਸੀਂ ਚੰਗਾ ਹੀ ਸੋਚੋਗੇ, ਇਸ ਲਈ ਜੋ ਤੁਹਾਨੂੰ ਚੰਗਾ ਲੱਗਦਾ ਹੈ ਮੇਰੇ ਸਤਿਗੁਰੂ, ਉਹੀ ਸਾਡੇ ਲਈ ਕਰੋ। ਤਾਂ ਫਿਰ ਦੇਖਣਾ ਮੇਰੇ ਸਤਿਗੁਰੂ ਆਪਦੇ ਬੱਚਿਆਂ ਦਾ ਸਦਾ ਹੀ ਭਲਾ ਹੀ ਲੋਚਦੇ ਹਨ। ਇਸ ਲਈ ਜਿੰਨਾ ਨਾਮ ਜਪਿਆ ਜਾਂਦਾ ਹੈ, ਓਨਾ ਹੀ ਨਾਮ ਜਪੋ, ਚੰਗੀ ਭਾਵਨਾ ਦੇ ਨਾਲ ਸੇਵਾ ਕਰੋ, ਕਮਾਈ ਵਾਲੇ ਸੰਤਾਂ ਦੀ ਸੰਗਤ ਕਰੋ, ਕਿਉਂਕਿ ਚੰਗੇ ਸੰਤ ਦੀ ਸੰਗਤ ਕਰਨ ਦੇ ਨਾਲ ਸਾਡੇ ਜਿਹੜੇ ਭਾਗ ਬਦਲ ਜਾਂਦੇ ਹਨ। ਜਿਵੇਂ ਬਾਬਾ ਨੰਦ ਸਿੰਘ ਜੀ ਸਨ, ਉਹਨਾਂ ਦੀ ਬੜੀ ਹੀ ਕਮਾਈ ਸੀ, ਉਹ ਬੜੇ ਕਮਾਈ ਵਾਲੇ ਸੰਤ ਸਨ ਤੇ ਜੋ ਬਚਨ ਉਹ ਕਰਦੇ ਸਨ ਉਹ ਪੂਰੇ ਹੁੰਦੇ ਸਨ। ਪਰ ਇਹਨਾਂ ਬਚਨਾਂ ਨੂੰ ਕਮਾਉਣਾ ਸੌਖਾ ਨਹੀਂ, ਇਸ ਲਈ ਸਾਨੂੰ ਆਪਣੇ ਆਪ ਨੂੰ ਗੁਰੂ ਨਾਲ ਜੋੜਨਾ ਪਵੇਗਾ, ਗੁਰਬਾਣੀ ਪੜ੍ਹਨੀ ਪਵੇਗੀ ਤੇ ਗੁਰੂ ਤੇ ਵਿਸ਼ਵਾਸ ਭਰੋਸਾ ਰੱਖ ਕੇ ਚੱਲਣਾ ਪਵੇਗਾ, ਫਿਰ ਹੀ ਸਾਡਾ ਪਾਰ ਉਤਾਰਾ ਹੋ ਸਕਦਾ ਹੈ।